ਵਿਸ਼ਵਾਰਤਾ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਮੈਂ ਹਾਂ ਕਮਿਊਨਿਟੀ ਕੋਰ ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ ਦੇ ਵਿੱਚ ਕੁਝ ਵੱਡੇ ਫੈਸਲੇ ਲਏ ਗਏ ਨੇ ਕਾਰੋਬਾਰੀਆਂ ਨੂੰ ਵੱਡੀ ਰਾਹਤ ਦਿੱਤੀ ਗਈ ਹੈ ਦੱਸਦੀ ਕਿ ਦੋ ਓਟੀਐ ਸਕੀਮਾਂ ਨੂੰ ਮਨਜ਼ੂਰੀ ਦਿੱਤੀ ਗਈ ਹੈ ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਚੰਡੀਗੜ੍ਹ ਵਿਖੇ ਹੋਈ ਜਿਸ ਦੌਰਾਨ ਕਈ ਅਹਿਮ ਫੈਸਲੇ ਲਏ ਗਏ। ਤੇ ਮੀਟਿੰਗ ਮਗਰੋਂ ਹੋਏ ਫੈਸਲਾ ਬਾਰੇ ਜਾਣਕਾਰੀ ਦੇਣ ਦੇ ਲਈ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੌਂਤ ਅਤੇ ਸੰਸਦ ਮੈਂਬਰ ਸੰਜੀਵ ਅਰੋੜਾ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਮੀਡੀਆ ਨੂੰ ਸੰਬੋਧਨ ਕਰਦੇ ਤਰਨਪ੍ਰੀਤ ਸੌਂਤ ਨੇ ਕਿਹਾ ਕਿ ਸੂਬੇ ਦੇ ਸਨਤ ਕਾਰ ਲਈ ਪੰਜਾਬ ਸਰਕਾਰ ਨੇ ਵੱਡਾ ਫੈਸਲਾ ਲਿਆ ਜਿहां ਪੰਜਾਬ ਸਰਕਾਰ ਨੇ ਕਾਰੋਬਾਰੀਆਂ ਨੂੰ ਵੱਡੀ ਰਾਹਤ ਦਿੰਦੇ ਹੋਏ ਦੋ ਓਟੀ ਐਸ ਸਕੀਮਾਂ ਨੂੰ ਕੈਬਨਟ ਦੇ ਵਿੱਚ ਪ੍ਰਵਾਨਗੀ ਦਿੱਤੀ ਤੇ ਇਨ੍ਹਾਂ ਚੋਂ ਪਹਿਲੀ ਸਕੀਮ ਲੈਂਡ ਐਨਹਾਂਸਮੈਂਟ ਸਕੀਮ ਹੈ ਤੇ ਇਸ ਸਕੀਮ ਤਹਿਤ ਬਕਾਇਆ ਤੇ ਸਿਰਫ 8 ਫੀਸਦੀ ਵਿਆਜ ਲਾਇਆ ਜਾਵੇਗਾ ਇਸ ਦੇ ਨਾਲ ਹੀ ਕੰਪਾਊਂਡਿੰਗ ਵਿਆਜ ਅਤੇ ਪੈਨਲਟੀ ਮਾਫ ਕਰ ਦਿੱਤੀ ਗਈ ਹੈ ਤੇ ਇਹੇ اوਟੀਐ ਸਕੀਮ 31 ਦਸੰਬਰ 2025 ਤੱਕ ਲਾਗੂ ਰਹੇਗੀ ਤੇ ਸੁਣਦੇ ਅੱਗੇ ਹੋਰ ਕੀ ਕਹਿੰਦੇ ਨੇ ਤਰਨਪ੍ਰੀਤ ਸਿੰਘ ਸੌਂਤ ਸਵਾਗਤ ਹੈ ਅੱਜ ਦਾ ਜੋ ਇਹ ਦਿਨ ਹੈ ਇਹ ਉਦਯੋਗ ਦੇ ਲਈ ਤੇ ਉਦਯੋਗਪਤੀਆਂ ਦੇ ਲਈ ਇੱਕ ਇਤਿਹਾਸਿਕ ਦਿਨ ਬਣ ਗਿਆ ਜਿਹਦੇ ਤਹਿਤ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕੁਝ ਕਿ ਪਿਛਲੇ ਦਿਨੀ ਜਦੋਂ ਆਮ ਆਦਮੀ ਪਾਰਟੀ ਨੇ ਜਦੋਂ ਆਪਣੀ ਸਰਕਾਰ ਬਣਾਈ ਹੈ ਉਸ ਵਕਤ ਅਸੀਂ ਪ੍ਰੋਮਿਸ ਕੀਤਾ ਸੀ ਕਿ ਅਸੀਂ ਹਰ ਵਰਗ ਨੂੰ ਸਟਰੈਂਥਨ ਕਰਾਂਗੇ ਤਕੜਾ ਕਰਾਂਗੇ ਜਿਹਦੇ ਵਿੱਚ ਸਾਡੀਆਂ ਵਪਾਰ ਪ੍ਰਤੀ ਤੇ ਵਪਾਰੀਆਂ ਪ੍ਰਤੀ ਬੜੀ ਕਮਿਟਮੈਂਟ ਹੈ ਸਾਡੇ ਸਤਕਾਰਯੋਗ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਉਹਨਾਂ ਨੇ ਬੀਤੇ ਕੁਝ ਦਿਨ ਪਹਿਲਾਂ ਸੰਨਤਕਾਰਾਂ ਦੇ ਨਾਲ ਚਾਰ ਮੀਟਿੰਗਾਂ ਕੀਤੀਆਂ ਸਰਕਾਰ ਸੰਨਤਕਾਰ ਮਿਲਣੀ ਜਿਸ ਦਾ ਨਾਮ ਸੀ ਤੇ ਜਦੋਂ ਉਹ ਮੀਟਿੰਗ ਦੇ ਵਿੱਚ ਗਏ ਤਾਂ ਉੱਥੇ ਜਿਹੜੇ ਵਪਾਰੀ ਸੀ ਸੰਨਤਕਾਰ ਸੀ ਉਹਨਾਂ ਨੇ ਆਪੋ ਆਪਣੀਆਂ ਵੱਖ-ਵੱਖ ਜਿਹੜੀਆਂ ਡਿਮਾਂਡਸ ਸੀ ਜ਼ਰੂਰਤਾਂ ਸੀ ਉਹ ਸਰਕਾਰ ਦੇ ਅੱਗੇ ਰੱਖੀਆਂ ਜਿਦੇ ਚੋਂ ਕਾਫੀ ਸਾਰੀਆਂ ਜਿਹੜੀਆਂ ਡਿਮਾਂਡ ਸਨਗੀਆਂ ਉਹ ਔਨ ਸਪੌਟ ਹੱਲ ਕੀਤੀਆਂ ਗਈਆਂ ਪਰ ਕੁਝ ਇਸ ਤਰ੍ਹਾਂ ਦੀਆਂ ਡਿਮਾਂਡ ਸੀ ਜਿਹੜੀਆਂ ਕਿ ਪਿਛਲੇ 30 ਸਾਲ 40 ਸਾਲ ਤੋਂ ਉਦਯੋਗਿਕ ਜਿਹੜੇ ਸਾਡੇ ਖੇਤਰ ਜਿਹੜੇ ਫੋਕਲ ਪੁਆਇੰਟਸ ਨੇ ਖਾਸ ਕਰਕੇ ਜਿਹਦੇ ਵਿੱਚ ਪੀਐਸਆਈ ਈਸੀ ਪੰਜਾਬ ਸਮਾਲ ਇੰਡਸਟਰੀ ਐਕਸਪੋਰਟ ਕਾਰਪੋਰੇਸ਼ਨ ਦੇ ਜਿਹੜੇ ਫੋਕਲ ਪੁਆਇੰਟਸ ਨੇ ਪਲOTS ਨੇ ਉਹਨਾਂ ਨਾਲ ਰਿਲੇਟਡ ਕੁਝ ਇਸ਼ੂਸ ਸੀਗੇ ਮਔਰੋ ਇਹ ਵੀ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਅੰਦਰ ਟੋਟਲ 52 ਫੋਕਲ ਪੁਆਇੰਟ ਨੇ ਜਿਹੜੇ ਕਿ ਤਕਰੀਬਨ ਤਕਰੀਬਨ 8000 ਏਕੜ ਦੇ ਵਿੱਚ ਫੈਲੇ ਹੋਏ ਨੇ ਔਰ 14000 ਦੇ ਕਰੀਬ ਇਹਨਾਂ ਫੋਕਲ ਪੁਆਇੰਟਾਂ ਚ ਪਲੌਟ ਨੇ ਸੋ ਅੱਜ ਜਿਹੜਾ ਇੱਕ ਐਡਾ ਵੱਡਾ ਫੈਸਲਾ ਪੰਜਾਬ ਕੈਬਨਿਟ ਦੇ ਵਿੱਚ ਹੋਇਆ ਉਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹਨਾ ਹੈ ਜੀ ਤੋਂ ਬਾਅਦ ਚੋਂ ਅੱਜ ਦੀ ਇਸ ਪ੍ਰੈਸ ਕਾਨਫਰੰਸ ਤੋਂ ਬਾਅਦ ਚੋਂ ਮੈਨੂੰ ਲੱਗਦਾ ਪੰਜਾਬ ਦੇ ਸੰਨਤ ਦੇ ਅੰਦਰ ਔਰ ਪੰਜਾਬ ਦੇ ਸੰਨਤਕਾਰਾਂ ਦੇ ਵਿੱਚ ਅੱਜ ਬੜਾ ਜੋਸ਼ ਆਜੂਗਾ ਅੱਜ ਪੰਜਾਬ ਦੇ ਸੰਨਤ ਨੂੰ ਅੱਜ ਉਦਯੋਗ ਪਤੀਆਂ ਨੂੰ ਅੱਜ ਇੱਕ ਬੜਾ ਨਵਾਂ ਹੁਲਾਰਾ ਮਿਲੇਗਾ ਜਿਹਦੇ ਤਹਿਤ ਅੱਜ ਪੰਜਾਬ ਸਰਕਾਰ ਨੇ ਦੋ ਓਟੀਐ ਸਕੀਮਾਂ ਨੂੰ ਕੈਬਿਨੇਟ ਦੇ ਵਿੱਚੋਂ ਪ੍ਰਵਾਨਗੀ ਦਿੱਤੀ ਜਿਹਦੇ ਵਿੱਚ ਪਹਿਲੀ ਸਕੀਮ ਹੈ ਲੈਂਡ ਇਨਹਾਂਸਮੈਂਟ ਦੀ ਸਕੀਮ ਦੀ OTS ਲੈਂਡ ਇਨਹਾਂਸਮੈਂਟ ਕੀ ਹੈ ਮੰਨ ਲਓ ਜਦੋਂ ਜਦੋਂ ਇਹ ਉਦਯੋਗਿਕ ਫੋਕਲ ਪੁਆਇੰਟ ਕਟੇ ਸੀ ਉਸ ਸਮੇਂ ਮੰਨ ਲਓ ਇਹਦੀ ਐਗਜ਼ਾਮਪਲ ਦੀ ਤੌਰ ਤੇ ਦੱਸ ਦوں ਮੰਨ ਲਓ ਕਿਸੇ ਨੇ 200 ਏਕੜ ਜਾਂ 300 ਏਕੜ 'ਚ ਫੋਕਲ ਪੁਆਇੰਟ ਕਟਿਆ ਤਾਂ ਜਿਹੜੀ ਉਹਦੀ ਇੱਕ ਨਿਰਧਾਰਿਤ ਫੀਸ ਬਣੀ ਸੀ ਉਸ ਸਮੇਂ ਮੰਨ ਲਓ ਪੀਐਸਆਈਸੀ ਨੇ ਉਹਨਾਂ ਲੈਂਡ ਹੋਲਡਰਾਂ ਨੂੰ ਕਿਸਾਨਾਂ ਨੂੰ ਜਾਂ ਜਿਹਦਾ ਤੋਂ ਵੀ ਉਹਨਾਂ ਨੇ ਜ਼ਮੀਨ ਪਰਚੇਜ਼ ਕੀਤੀ ਉਹਨਾਂ ਨੂੰ ਦਿੱਤੀ ਜਿਹੜੀ ਉਹਨਾਂ ਦੀ ਬਣਦੀ ਫੀਸ ਸੀ ਕੀਮਤ ਸੀ ਉਹਨਾਂ ਦੀ ਜੋ ਬਣਦੀ ਦਿੱਤੀ ਉਸ ਤੋਂ ਬਾਅਦ ਚੋ ਜਦੋਂ ਉਹ ਉਹਨਾਂ ਚੋਂ ਕੋਈ ਸੱਜਣ ਕੋਰਟ ਦੇ ਵਿੱਚ ਗਏ ਚਾਹੇ ਉਹ ਲੋਅਰ ਕੋਰਟ ਚ ਗਏ ਸੈਸ਼ਨ ਕੋਰਟ ਚ ਗਏ ਹਾਈ ਕੋਰਟ ਚ ਗਏ ਜਦੋਂ ਜਦੋਂ ਵੀ ਕੋਰਟ ਤੇ ਦਸ਼ਾ ਨਿਰਦੇਸ਼ਾਂ ਦੇ ਉੱਤੇ ਇਨਹਾਂਸਮੈਂਟ ਆਈ ਤਾਂ ਉਹ ਇਨਹਾਂਸਮੈਂਟ ਪੀਐਸਆਈ ਈਸੀ ਨੇ ਉਹਨਾਂ ਨੂੰ ਜਿਹੜੇ ਲੈਂਡ ਹੋਲਡਰ ਸੀ ਉਹਨਾਂ ਨੂੰ ਦੇਤੇ ਪੈਸੇ ਪਰੰਤੂ ਉਹ ਇੱਕ ਉਹ ਜਿਹੜੇ ਪੈਸਾ ਜਿਹੜਾ ਪੀਐਸਆਈ ਈਸੀ ਨੇ ਉਹਨਾਂ ਨੂੰ ਲੈਂਡ ਹੋਲਡਰਾਂ ਨੂੰ ਦੇਤਾ ਸੀ ਮਾਲਕਾਂ ਨੂੰ ਉਹ ਪੈਸੇ ਰਿਕਵਰ ਜਿਹੜੇ ਕਰਨੇ ਸੀ ਉਹ ਜਿਨ੍ਹਾਂ ਨੂੰ ਅਲਾਟਮੈਂਟਸ ਹੋ ਪਲOTS ਹੋਈ ਸੀ ਉਹਨਾਂ ਤੋਂ ਕਰਨੇ ਸੀ ਉਹ ਇਨਹਾਂਸਮੈਂਟ ਇੱਕ ਕਾਮਨ ਪ੍ਰਤੀਕਿਰਿਆ ਆਲ ਓਵਰ ਇੰਡੀਆ ਦੇ ਵਿੱਚ ਇਸੇ ਤਰੀਕੇ ਦੀ ਪ੍ਰੈਕਟਿਸ ਅਪਣਾਈ ਜਾਂਦੀ ਹੈ ਪਰ ਇਹ ਜਿਹੜੀ ਲੈਂਡ ਇਨਹਾਂਸਮੈਂਟ ਦੀ ਸਕੀਮ ਸੀ ਇਹਦੇ ਉੱਤੇ ਜੇ ਇੱਕ ਟਾਈਮ ਸੀ ਵੀ ਇੰਨੀ ਦੇਰ ਦੇ ਵਿੱਚ ਤੁਸੀਂ ਇਹ ਲੈਂਡ ਇਨਹਾਂਸਮੈਂਟ ਦੇ ਪੈਸੇ ਦਿਓ ਤਾਂ ਜਿਨ੍ਹਾਂ ਨੇ ਤਾਂ ਉਹ ਦੇਤੇ ਸੀ ਠੀਕ ਹੈ ਪਰ ਜਿਨ੍ਹਾਂ ਨੇ ਉਸ ਲੈਂਡ ਇਨਹਾਂਸਮੈਂਟ ਦੇ ਪੈਸੇ ਨਹੀਂ ਭਰੇ ਸੀ ਪਲਾਟ ਹੋਲਡਰਾਂ ਨੇ ਤਾਂ ਉਹਦੇ ਉੱਤੇ ਇੱਕ ਤਾਂ ਕੰਪਾਊਂਡਿੰਗ ਕੰਪਾਊਂਡਿੰਗ ਵਿਆਜ ਪੈਂਦਾ ਸੀ ਜਿਹਨੂੰ ਆਪਾਂ ਪੰਜਾਬੀ ਭਾਸ਼ਾ ਚ ਚੱਕਰਵਰਤੀ ਵਿਆਜ ਕਹਿੰਦੇ ਆ ਉਹ ਵੀ ਪੈਂਦਾ ਸੀ ਪਲੱਸ ਉਹਦੇ ਉੱਤੇ ਉਹਨਾਂ ਨੂੰ ਪੈਨਲਟੀ ਜਿਹੜੀ ਪੀਨਲ ਇੰਟਰਸਟ ਹੈ ਉਹ ਵੀ ਪੈ ਜਾਂਦਾ ਸੀ ਤਾਂ ਪੰਜਾਬ ਸਰਕਾਰ ਨੇ ਅੱਜ ਬਹੁਤ ਵੱਡਾ ਇੱਕ ਕਰਮਾਰਕੇਬਲ ਕਦਮ ਚੱਕਿਆ ਔਰ ਮੈਨੂੰ ਦੱਸ ਦਿਓ ਇਸ ਗੱਲ ਦਾ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਅੱਜ ਪੰਜਾਬ ਸਰਕਾਰ ਨੇ ਲੈਂਡ ਇਨਹਾਂਸਮੈਂਟ ਦੇ ਉੱਤੇ ਸਿਰਫ ਤੇ ਸਿਰਫ 8% ਫਲੈਟ 8% ਫਲੈਟ ਇਹਦੇ ਤੇ ਸਕੀਮ ਦਿੱਤੀ OTS ਦੀ ਕਿ ਜਿਨ੍ਹਾਂ ਦੀਆਂ ਵੀ ਇਨਹਾਂਸਮੈਂਟ ਦੇ ਆ ਜਿਹੜੀਆਂ ਕਿ ਕਿਸ਼ਤਾਂ ਟੁੱਟੀਆਂ ਹੋਈਆਂ ਜਾਂ ਜਿਨ੍ਹਾਂ ਦੇ ਉੱਤੇ ਕਿਸੇ ਕਿਸਮ ਦਾ ਵਿਆਜ ਪਏ ਹੋਏ ਨੇ ਉਹ ਸਾਰਾ ਪੀਨਲ ਇੰਟਰਸਟ ਕੰਪਾਊਂਡਿੰਗ ਇੰਟਰਸਟ ਟੋਟਲ ਮਾਫ ਕਰਕੇ ਸਿਰਫ 8% ਤੁਸੀਂ ਆਪਣੀ ਇਹਦੀ ਕੋਸਟ ਭਰੋ ਤੇ ਇਹਦਾ ਜਿਹੜਾ ਲਾਭ ਹੈ ਉਹ ਉਠਾਓ ਨੰਬਰ 2 ਸਕੀਮ ਨੰਬਰ 2 ਸਕੀਮ ਸੀ ਜਿਹੜੇ ਪੇਰੈਂਟ ਪਲਾਟ ਹੋਲ ਜਿਨ੍ਹਾਂ ਨੂੰ ਪੇਰੈਂਟ ਪਲਾਟਸ ਅਲੋਟ ਹੋਏ ਸੀ ਭਾਵੇਂ ਮੰਨ ਲਓ ਕਿਸੇ ਇੱਕ ਬੰਦੇ ਨੂੰ ਪਲਾਟ ਅਲੋਟ ਹੋਇਆ ਪੀਐਸਆਈਸੀ ਉਹਦੇ ਤੋਂ ਇੱਕ ਵਾਰ ਚ ਪੈਸਾ ਨਹੀਂ ਸੀ ਲੈਂਦੀ ਫੋਕਲ ਪੁਆਇੰਟ ਦੇ ਉਹਦੀ ਸਕੀਮਾਂ ਆndੀਆਂ ਸੀ ਵੀ 3 ਸਾਲ ਚ ਪੇ ਕਰਨਾ ਹੈ 5 ਸਾਲ ਚ ਪੇ ਕਰਨਾ ਹੈ ਤਾਂ ਜਿਨ੍ਹਾਂ ਨੂੰ ਮੰਨ ਲਓ ਫੋਰਨ ਐਗਜ਼ਾਮਪਲ ਦੇ ਰਿਹਾ ਮੰਨ ਲਓ 3 ਸਾਲ ਚ ਪੇ ਕਰਨਾ ਸੀ ਉਹਦੀਆਂ ਕਿਸ਼ਤਾਂ ਮੰਨ ਲਓ ਬਣਗੀਆਂ ਸੀ 6 ਤਾਂ ਮੰਨ ਲਓ ਉਹਨੇ 4 ਕਿਸ਼ਤਾਂ ਭਰਤੀਆਂ ਸੀ ਆਖਰੀ ਚ 2 ਕਿਸ਼ਤਾਂ ਪ੍ਰਿੰਸੀਪਲ ਅਮਾਉਂਟ ਕਹਨੇ ਆ ਜੀ ਨੂੰ ਮੰਨ ਲਓ ਪ੍ਰਿੰਸੀਪਲ ਅਮਾਉਂਟ ਦੀਆਂ 2 ਕਿਸ਼ਤਾਂ ਉਹਦੀਆਂ ਟੁੱਟ ਗਈਆਂ ਕਿਸੇ ਕਾਰਨ ਵਰਸ਼ ਚਾਹੇ ਉਹ ਆਰਥਿਕ ਉਹਦੇ ਕੋਲ ਤੰਗੀ ਕਰਕੇ ਟੁੱਟ ਗਈ ਜਾਂ ਕੋਈ ਕੋਈ ਮਜਬੂਰੀ ਬਣ ਗਈ ਉਹਦੀ ਤਾਂ ਉਹ ਜਿਹੜੀਆਂ ਕਿਸ਼ਤਾਂ ਟੁੱਟ ਗਈਆਂ ਸੀ ਉਹ ਕਿਸ਼ਤਾਂ ਟੁੱਟਣ ਕਰਕੇ ਜਿਹੜੇ ਪਲਾਂਟ ਸੀ ਉਹਨਾਂ ਦੇ ਨਾਮ ਨਹੀਂ ਸੀ ਚੜ ਪਾਉਂਦੇ ਇਹ ਪਿਛਲੇ 30 ਸਾਲ ਦਾ 40 ਸਾਲ ਦਾ ਇਹ ਮਸਲਾ ਬੜਾ ਗੰਭੀਰ ਤੇ ਉਲਝਿਆ ਹੋਇਆ ਮਸਲਾ ਸੀ ਸੋ ਅੱਜ ਇੱਕ ਐਡਾ ਵੱਡਾ ਰਿਮਾਰਕੇਬਲ ਇਤਿਹਾਸਕਨ ਫੈਸਲਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲੱਤਾ ਅੱਜ ਕੈਬਨਿਟ ਚੋ ਅਪਰੂਵ ਹੋਇਆ ਹੈ ਉਹਦੇ ਵਿੱਚ ਕਾਪਏ ਇਹਨੂੰ ਵੀ ਇਸ ਸਕੀਮ ਨੂੰ ਜਿਨ੍ਹਾਂ ਦੀ ਪ੍ਰਿੰਸੀਪਲ ਅਮਾਉਂਟ ਟੁੱਟੀ ਹੋਈ ਹੈ ਉਹਨਾਂ ਨੂੰ ਵੀ ਕੋਈ ਕੰਪਾਉਂਡਿੰਗ ਫੀਸ ਨਹੀਂ ਭਰਨ ਦੀ ਜ਼ਰੂਰਤ ਕੋਈ ਕੰਪਾਊਂਡਿੰਗ ਕੋਈ ਪੀਨਲ ਇੰਟਰਸਟ ਭਰਨ ਦੀ ਜ਼ਰੂਰਤ ਨਹੀਂ ਇਹਦੇ ਤੇ ਵੀ ਅਸੀਂ ਫਲੈਟ 8% ਲਿਆਏ ਸਕੀਮ 8% ਭਰੋ ਔਰ ਆਪਣੇ ਪਲOTS ਨੂੰ ਬੜੇ ਮਾਣ ਤੇ ਇੱਜ਼ਤ ਨਾਲ ਆਪਣੇ ਨਾਮ ਕਰਵਾਓ ਇਹ ਤਕਰੀਬਨ ਸਤਕਾਰਯੋਗ ਸਾਥੀਓ ਇਹ ਮਸਲੇ ਸੀ ਜਿਹੜੇ ਇਹ ਕੋਈ 20 ਸਾਲ ਕੋਈ 30 ਸਾਲ ਕੋਈ 40 ਸਾਲ ਦਾ ਪੁਰਾਣੀਆਂ ਸਰਕਾਰਾਂ ਦੇ ਸਮੇਂ OTS ਸਕੀਮਾਂ ਆਈਆਂ ਪਰ ਉਹ ਬੁਰੀ ਤਰੀਕੇ ਨਾਲ ਫੇਲਿਅਰ ਹੁੰਦੀਆਂ ਰਹੀਆਂ ਕਿਉਂ ਕਿ ਬਿਨਾ ਸਿਰ ਪੈਰ ਦੀਆਂ ਓਟੀਐ ਸਕੀਮਾਂ ਪੁਰਾਣੀਆਂ ਸਰਕਾਰਾਂ ਨੇ ਦਿੱਤੀਆਂ ਜਿਹਦੇ ਵਿੱਚ ਨਾ ਕਲੀਅਰਟੀ ਸੀ ਜਿਹਦੇ ਵਿੱਚ ਨਾ ਉਹ ਜਿਹੜੀਆਂ ਓਟੀਐ ਸਕੀਮਾਂ ਸਿਗੀਆਂ ਉਹ ਇੰਡਸਟਰੀ ਤੇ ਫਰੈਂਡਲੀ ਸਿਗੀਆਂ ਸੋ ਅੱਜ ਪਹਿਲੀ ਵਾਰ ਇਹ ਹੋਇਆ ਮੇਰੇ ਨਾਲ ਸਾਡੇ ਮੈਂਬਰ ਪਾਰਲੀਮੈਂਟ ਜਿਹੜੇ ਰਾਜ ਸਭਾ ਤੋਂ ਮੈਂਬਰ ਨੇ ਸੰਜੀਵ अरोड़ा ਜੀ ਮੇਰੇ ਨਾਲ ਬੈਠੇ ਨੇ ਪੀਐਸਆਈਸੀ ਦੇ ਚੇਅਰਮੈਨ ਅ ਦਲਬੀਰ ਢੱਲੋਂ ਜੀ ਮੇਰੇ ਨਾਲ ਬੈਠੇ ਨੇ ਇਹਨਾਂ ਨੇ ਵੀ ਇਸ ਮੁੱਦੇ ਨੂੰ ਸਾਡੇ ਨਾਲ ਚੱਕਿਆ ਤੇ ਇਹਦੇ ਸੰਬੰਧ ਦੇ ਵਿੱਚ ਸਾਡੀਆਂ ਫ੍ਰੀਕੁਐਂਟ ਜਿਹੜੀਆਂ ਮੀਟਿੰਗਾਂ ਸੀਗੀਆਂ ਜਿਹੜੀਆਂ ਸਾਡੀਆਂ ਉਦਯੋਗਿਕ ਜਾਨੀ ਕਿ ਇਹਨਾਂ ਦੀਆਂ ਐਸੋਸੀਏਸ਼ਨਾਂ ਨੇ ਚਾਹੇ ਉਹਦੇ ਵਿੱਚ ਸੀਆਈਆਈ ਹੋਵੇ ਚਾਹੇ ਪੀਐਚਡੀ ਚੈਂਬਰ ਆਫ ਕਮਰਸ ਹੋਵੇ ਚਾਹੇ ਸਿਸੂ ਹੋਵੇ ਇਸ ਤਰ੍ਹਾਂ ਦੀਆਂ ਜਿੰਨੀਆਂ ਸਾਡੀਆਂ ਐਸੋਸੀਏਸ਼ਨ ਉਦਯੋਗਿਕ ਐਸੋਸੀਏਸ਼ਨਾਂ ਸਿਗੀਆਂ ਸਾਡੀ ਇਹਨਾਂ ਨਾਲ ਫ੍ਰੀਕੁਐਂਟ ਮੀਟਿੰਗਾਂ ਹੋਈਆਂ ਜਿਵੇਂ ਕਿ ਮੈਂ ਤੁਹਾਨੂੰ ਇੱਕ ਦੱਸਦਾ ਸਾਡੀਆਂ ਮੀਟਿੰਗਾਂ 4 ਅਕਤੂਬਰ ਨੂੰ ਹੋਈਆਂ 19 ਅਕਤੂਬਰ ਨੂੰ ਹੋਈਆਂ ਫਿਰ 24 ਅਕਤੂਬਰ ਨੂੰ ਹੋਈਆਂ ਐਦਾਂ ਅਸੀਂ ਫ੍ਰੀਕੁਐਂਟ ਮੀਟਿੰਗਸ ਕਰਕੇ ਇਹਨਾਂ ਐਸੋਸੀਏਸ਼ਨਾਂ ਤੋਂ ਪਹਿਲਾ ਅਸੀਂ ਆਪਣੇ ਵਪਾਰੀਆਂ ਤੋਂ ਆਪਣੇ ਉਦਯੋਗਪਤੀਆਂ ਨੂੰ ਅਸੀਂ ਆਪਣੇ ਇਹ ਪੁੱਛਿਆ ਵੀ ਦੱਸੋ ਤੁਹਾਨੂੰ ਕੀ ਚਾਹੀਦਾ ਇਹ ਜਿਹੜੀ ਡਿਮਾਂਡ ਸੀ ਇਹ ਡਿਮਾਂਡ ਉਹਨਾਂ ਨੇ ਸਾਨੂੰ ਦੱਸੀ ਹੈ ਤੁਸੀਂ ਦੇਖੋ ਕਿੰਨੀ ਵਧੀਆ ਸਰਕਾਰ ਲੋਕ ਪੱਕੀ ਸਰਕਾਰ ਕਿ ਅਸੀਂ ਆਪਣਾ ਫੈਸਲਾ ਨਹੀਂ ਉਹਨਾਂ ਤੇ ਵਪਾਰੀਆਂ ਤੇ ਕੋਈ ਥੋਪਿਆ ਅਸੀਂ ਵਪਾਰੀਆਂ ਨੂੰ ਪੁੱਛਿਆ ਤੁਹਾਨੂੰ ਕੀ ਚਾਹੀਦਾ ਵਪਾਰੀ ਕਹਿੰਦੇ ਸਾਨੂੰ 30-30 ਸਾਲ ਦੇ 40-40 ਸਾਲ ਦੇ ਇਸ ਜੰਜਾਲ ਤੋਂ ਆਜ਼ਾਦ ਕਰ ਦਿਓ ਸਾਨੂੰ 8% ਤੇ ਜੇ ਤੁਸੀਂ ਇਹ ਦੋਨੋਂ ਸਕੀਮਾਂ ਇੱਕ ਲੈਂਡ ਇਨਹਾਂਸਮੈਂਟ ਦੀ ਸਕੀਮ ਤੇ ਦੂਸਰਾ ਪ੍ਰਿੰਸੀਪਲ ਅਮਾਉਂਟ ਦੀ ਸਕੀਮ ਜੇ ਫਲੈਟ 8% ਤੇ ਦੇ ਦੰਨੇ ਹੋ ਤਾਂ ਅਸੀਂ ਸਰਕਾਰ ਨੂੰ ਇਹ ਪੂਰਨ ਭਰੋਸਾ ਦਿਵਾਨੇ ਆ ਕਿ ਅਸੀਂ ਸਾਰੇ ਦੇ ਸਾਰੇ ਜਿੰਨੇ ਬੈਕਲੌਗਸ ਨੇ ਉਹ ਕਲੀਅਰ ਕਰ ਦਾਂਗੇ ਔਰ ਅਸੀਂ ਵੀ ਚਾਹਨੇ ਆ ਅਸੀਂ ਆਪਣੇ ਇੱਜ਼ਤ ਤੇ ਨਾਲ ਆਪਣੇ ਜਿਹੜੇ ਪਲੋਟਸ ਨੇ ਆਪਣੇ ਨਾਮ ਕਰਵਾ ਲੀਏ ਸੋ ਅੱਜ ਇਹ ਬਹੁਤ ਵੱਡਾ ਇਤਿਹਾਸਕੁਨ ਫੈਸਲਾ ਹੈ ਔਰ ਇਹ ਜਿਹੜੀ ਓਟੀਐਸ ਸਕੀਮ ਹੈ 31 ਦਸੰਬਰ 2025 ਤੱਕ ਜਾਰੀ ਰਹੂਗੀ 31 ਦਸੰਬਰ 2025 ਤੱਕ ਜਾਰੀ ਰਹੂਗੀ ਲਗਭਗ ਲਗਭਗ 9 ਮਹੀਨੇ ਦਾ ਸਮਾਂ ਪਿਆ ਇਸ 9 ਮਹੀਨੇ ਦੇ ਸਮੇਂ ਦੇ ਅੰਦਰ ਤੇ ਬਹੁਤ ਲੌਂਗ ਪੀਰੀਅਡ ਦਿੱਤਾ ਹੈ ਮਿਲਨ ਦਾ OTS ਸਕੀਮ ਦਾ ਸਭ ਤੋਂ ਸਟ੍ਰੈਚਫੁੱਲ ਪੀਰੀਅਡ ਹੈ ਜਿਹੜਾ ਸਭ ਤੋਂ ਲੌਂਗ ਪੀਰੀਅਡ ਆਪਾਂ ਦਿੱਤਾ ਹੈ ਸੋ ਇਹਦੇ ਵਿੱਚ ਜਿੰਨਾ ਵੱਧ ਤੋਂ ਵੱਧ ਲਾਹਾ ਇਸ ਸਮੇਂ ਸਨਤਕਾਰ ਲੈ ਸਕਦੇ ਨੇ ਤੋ ਲੈ ਸਕਦੇ ਨੇ ਔਰ ਇਹ ਸਕੀਮ ਜਿਹੜੀ ਆ ਇਹ ਆਉਣ ਵਾਲੇ ਸਮੇਂ ਦੇ ਵਿੱਚ ਕਰਮਾਕਲ ਮਾਕੇਬਲ ਸਕੀਮ ਬਣ ਜੂਗੀ ਔਰ ਮੈਰੀ ਤੁਹਾਡੇ ਮਾਧਮ ਦੇ ਨਾਲ ਸਾਰੇ ਪੰਜਾਬ ਦੇ ਵਪਾਰੀ ਵਰਗ ਨੂੰ ਉਦਯੋਗਿਕ ਵਰਗ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਹੈ ਕਿ ਇਸ ਸਕੀਮ ਦਾ ਵੱਧ ਤੋਂ ਵੱਧ ਲਾਹਾ ਲਓ ਓਟੀਐਸ ਸਕੀਮ ਦਾ ਔਰ ਆਉਣ ਵਾਲੇ ਸਮੇਂ ਚ ਵੀ ਬਹੁਤ ਸੋਹਣੀਆਂ ਖੂਬਸੂਰਤ ਸਕੀਮਾਂ ਅਸੀਂ ਤੁਹਾਡੇ ਲਈ ਤਿਆਰ ਕਰ ਰਹੇ ਹਾਂ ਪੰਜਾਬ ਦੇ ਸੰਨਤ ਨੂੰ ਪੰਜਾਬ ਦੇ ਉਦਯੋਗ ਨੂੰ ਇੱਕ ਨੰਬਰ ਤੇ ਭਾਰਤ ਦੇ ਵਿੱਚ ਲੈ ਕੇ ਜਾਣਾ ਭਾਰਤ ਦੇ 28 ਸੂਬੇ 8 ਯੂਨੀਅਨ ਟੈਰੀਟਰੀਆਂ ਦੇ ਵਿੱਚੋਂ ਪੰਜਾਬ ਦੇ ਉਦਯੋਗ ਨੂੰ ਨੰਬਰ 1 ਤੇ ਲੈ ਕੇ ਜਾਣਾ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਪ੍ਰਾਇਓਰਟੀ ਹੈ ਔਰ ਅਸੀਂ ਇਹ ਸ਼ਿਓਰ ਕਰਦੇ ਹਾਂ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਇਸ ਗੱਲ ਦਾ ਕਿ ਜਿਹੜਾ ਆਉਣ ਵਾਲੇ ਸਮੇਂ 'ਚ ਸਾਡੀ ਇੰਡਸਟਰੀ ਪਾਲਿਸੀ 'ਚ ਰਿਫਾਰਮਸ ਹੋਣਗੇ ਸਾਡੀ ਆਈਟੀ ਪਾਲਿਸੀ ਬਣੂਗੀ ਸਾਡੀ ਸਰਵਿਸ ਸੈਕਟਰ ਦੀ ਜੋ ਪਾਲਿਸੀ ਬਣੂਗੀ ਉਹਦੇ ਵਿੱਚ ਅਸੀਂ ਐਨੀਆਂ ਸੋਹਣੀਆਂ ਸਕੀਮਾਂ ਲੈ ਕੇ ਆਵਾਂਗੇ ਕਿ ਜਿਹੜਾ ਪੰਜਾਬ ਦਾ ਸਨਤ ਆ ਪੰਜਾਬ ਦਾ ਵਪਾਰ ਹੈ ਪੰਜਾਬ ਦਾ ਉਦਯੋਗ ਹੈ ਉਹ ਇੱਕ ਨਵੇਂ ਮੁਕਾਮ ਤੇ ਹੋਊਗਾ ਸੋ ਮੈਂ ਹੁਣ ਮੇਰੇ ਨਾਲ ਬੈਠੇ ਸਾਡੇ ਮੈਂਬਰ ਪਾਰਲੀਮੈਂਟ ਰਾਜ ਸਭਾ ਤੋਂ ਸੰਜੀਵ अरोड़ा ਜੀ ਨੂੰ ਕਹਿਣਾ ਹੈ ਕਿ ਇਹਦੇ ਬਾਰੇ ਚ ਉਹ ਵੀ ਕੁਝ ਚਾਨਣਾ ਪਾਉਣ ਸੰਜੀਵ अरोड़ा ਜੀ ਅੱਗ ਆ ਸਾਰਿਆਂ ਨੂੰ ਮੇਰਾ ਸਤਿ ਸ਼੍ਰੀ ਅਕਾਲ ਜੀ ਤੇ ਤੁਹਾਡਾ ਇੱਥੇ ਵੈਲਕਮ ਹੈ ਸਾਰਿਆਂ ਦਾ ਔਰ ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਨੈਸ਼ਨਲ ਕ੍ਰਿਮੀਨਲ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਸਾਡੇ ਆਨਰੇਬਲ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਾਡੇ ਆਨਰੇਬਲ ਇੰਡਸਟਰੀ ਮਿਨਿਸਟਰ ਤਰਨਦੀਪ ਸੋਨ ਜੀ ਦਾ ਔਰ ਚੇਅਰਮੈਨ ਪੀਐਸਆਈਸੀ ਦਾ ਔਰ ਸਾਰੇ ਅਫਸਰਾ ਦਾ ਕਿ ਜਿਹੜਾ ਇਹਨਾਂ ਨੇ ਇਹ ਸਕੀਮ ਲਿਆਈ ਹੈ ਇਹ ਦੇਖੋ ਇਹ ਸਕੀਮ ਇੰਡਸਟਰੀ ਇਹ ਮੈਂ ਸੌਨ ਸਾਹਿਬ ਨੂੰ ਕਿਹਾ ਮੈਂ ਕਿਹਾ ਜੀ ਸਾਡੇ ਇੰਡਸਟਰੀ ਦੇ ਕੋਈ ਇਸ਼ੂ ਹੈ ਮੈਂ ਮੀਟਿੰਗ ਕਰਨੀ ਹੈ ਤੁਹਾਡੇ ਨਾਲ ਮੈਂ ਸੀਐਫ ਸਾਹਿਬ ਦੀ ਵੀ ਨਜ਼ਰ ਚ ਲਿਆਇਆ ਇਹ ਕਹਿੰਦੇ ਚਲੋ ਠੀਕ ਹੈ ਅਸੀਂ ਚੰਡੀਗੜ੍ਹ ਮੀਟਿੰਗ ਕਰਦੇ ਹਾਂ ਦੇਖੋ ਤਿੰਨ ਵੱਡੇ ادارے ਜਿਹੜੇ ਪੰਜਾਬ ਦੇ ਹੈਗੇ ਆ ਇੰਡਸਟਰੀ ਦੀਆਂ ਐਸੋਸੀਏਸ਼ਨਾਂ ਐ ਐਪੈਕਸ ਸੀਆਈਸੀਯੂ ਤੇ ਫਿਕੋ ਮੈਂ ਤਿੰਨਾਂ ਨੂੰ ਕਿਹਾ ਮੈਨੂੰ ਰਿਟਰਨ ਚ ਦੱਸੋ ਤੁਹਾਡੇ ਕੀ ਕੀ ਮੁੱਦੇ ਹੈਗੇ ਆ ਤੁਸੀਂ ਮੰਨੋਗੇ ਨਹੀਂ ਉਹਨਾਂ ਨੇ ਕਿਹਾ ਜੀ ਜਦੋਂ ਦੀ ਸਰਕਾਰ ਆਈ ਸਾਡੇ ਸਾਰੇ ਮੁੱਦੇ ਹੋ ਗਏ ਕਿੰਨਾ ਨਹੀਂ ਕੋ ਮੁੱਦਾ ਲਿਖਿਆ ਜੀ ਕੋਈ ਹੋਰ ਮੁੱਦਾ ਨਹੀਂ ਉਹਨਾਂ ਨੇ ਪਾਇਆ ਇਹੀ ਕੇ ਸਾਡਾ OTS ਕਰਵਾ ਦਿਓ ਕਿਉਂਕਿ OTS ਨਾ ਹੋਣ ਕਰਕੇ ਕੀ ਹੁੰਦਾ ਸੀਗਾ ਬੈਂਕਾਂ ਵਾਲੇ ਲੋਨ ਨਹੀਂ ਦਿੰਦੇ ਸੀ ਕੇ ਜੀ ਤੁਹਾਡਾ ਤਾਂ ਆਊਟਸਟੈਂਡਿੰਗ ਖੜਾ ਹੈ ਇਹਨਾਂ ਨੂੰ ਅਪਰੂਵਲ ਨਹੀਂ ਮਿਲਦੇ ਸੀ ਦੂਜੇ ਡਿਪਾਰਟਮੈਂਟ ਵੱਲੇ ਤੰਗ ਕਰਦੇ ਸੀ ਚਾਹੇ ਨੈਸ਼ਨਲ ਸੀ ਚਾਹੇ ਉਹ ਪੰਜਾਬ ਦੇ ਡਿਪਾਰਟਮੈਂਟ ਸੀ ਚਾਹੇ ਬਾਹਰਲੇ ਡਿਪਾਰਟਮੈਂਟ ਸੀ ਉਹ ਕਹਿੰਦੇ ਸੀ ਕਿ ਨਹੀਂ ਜੀ ਪਹਿਲਾਂ ਤੁਸੀਂ ਐਨਓਸੀ ਲਿਆਓ ਪੀਐਸਆਈਸੀ ਤੋਂ ਪੀਐਸਆਈਸੀ ਕਹਿੰਦੀ ਸੀ ਤੁਸੀਂ ਐਨਓਸੀ ਲੈਣੀ ਆ ਤਾਂ ਸਾਡੇ ਪੈਸੇ ਦਿਓ ਉਹ ਚੱਕਰ 'ਚ ਫਸੇ ਹੋਏ ਸੀਗੇ ਇਧਰ ਉਧਰ ਔਰ ਉਹ ਵਿਚਾਰੇ ਸਾਰੇ ਛੋਟੇ ਇੰਡਸਟਰੀਲਿਸਟ ਹੈ ਇਹ ਸਾਰੇ ਐਸਐਮਈ ਐਮਐਸਈ ਹੀ ਆ ਔਰ ਉਹ ਅੱਜ ਇੰਨੇ ਖੁਸ਼ ਹੋਣਗੇ ਕਿਉਂਕਿ ਜਿੱਦਾਂ ਮੰਤਰੀ ਜੀ ਨੇ ਕਿਹਾ ਉਹਨਾਂ ਨੇ ਮੰਗਿਆ ਹੀ 8% ਮੇਰੇ ਖਿਆਲ ਉਹਨਾਂ ਦੇ ਸ਼ਾਇਦ ਦਿਮਾਗ 'ਚ ਹੋਊਗਾ ਕਿ ਅਸੀਂ 8% ਮੰਗੀਏ ਤਾਂ 9 ਤੇ ਹੋ ਜੂ ਕਿਸੇ ਤੇ ਹੋ ਜੂ ਪਰ ਦੇਖੋ ਇਹ ਸਰਕਾਰ ਹੈਗੀ ਹੈ ਜਿਨ੍ਹਾਂ ਨੇ 8% ਤੇ ਕਰਤਾ ਉਹ ਮਤਲਬ ਕਿ ਇਹ ਇਹਦਾ ਇੰਨਾ ਕੁ ਬੈਨੀਫਿਟ ਇਹਨਾਂ ਨੂੰ ਇੰਡਸਟਰੀ ਨੂੰ ਹੋਣਾ ਹੈ ਕਿ ਇੱਕ ਤਾਂ ਦੇਖੋ ਜਿਨ੍ਹਾਂ ਨੇ ਬੈਲੈਂਸ ਸ਼ੀਟ 'ਚ ਆਪਣੀ ਲਾਇਬਿਲਟੀ ਦਿਖਾਈ ਹੋਈ ਸੀ ਉਹ ਖਤਮ ਹੋ ਜੂ ਉਹਨਾਂ ਦੀ ਬੈਲੈਂਸ ਸ਼ੀਟ ਬੈਟਰ ਹੋ ਜੂ ਜੇ ਬੈਲੈਂਸ ਸ਼ੀਟ ਬੈਟਰ ਹੋ ਜਾਏ ਬੈਂਕਾਂ ਵਾਲੇ ਵੀ ਪੈਸੇ ਜ਼ਿਆਦਾ ਦਿੰਦੇ ਆ ਤੁਹਾਨੂੰ ਕੰਮ ਕਰਨ ਲਈ ਜਿੱਥੇ ਤੁਸੀਂ ਪ੍ਰੈਜ਼ੈਂਟ ਕਰਦੇ ਹੋ ਤੁਹਾਡੀ ਬੈਲੈਂਸ ਸ਼ੀਟ ਬੈਟਰ ਹੋ ਜਾਂਦੀ ਹੈ ਹੁਣ ਮੈਂ ਤੁਹਾਨੂੰ ਦੱਸਦਾ ਅੱਜ ਮੈਂ ਇੰਡਸਟਰੀ ਵਾਲਿਆਂ ਨੂੰ ਪੁੱਛਿਆ ਮੈਂ ਕਿਹਾ ਜੀ ਤੁਸੀਂ 8% ਕਹਿ ਰਹੇ ਹੋ ਤੁਹਾਨੂੰ ਕਿੰਨਾ ਕੁ ਫਾਇਦਾ ਹੋਊਗਾ ਉਹ ਕਹਿੰਦੇ ਆ ਜੀ 2160 ਰੁਪਏ ਇਹ ਇੰਡਸਟਰੀ ਵਾਲਿਆਂ ਨੇ ਫਿਗਰ ਦਿੱਤੀ ਆ ਮੈਂ ਡਿਪਾਰਟਮੈਂਟ ਤੋਂ ਨਹੀਂ ਲਿੱਤੀ ਇੰਡਸਟਰੀ ਵਾਲਿਆਂ ਨੇ ਕਿਹਾ ਜੇ 2016 ਦੀ ਡਿਮਾਰਡ ਸੀ ਤਾਂ 2160 ਰੁਪਏ ਗੱਜ ਦਾ ਸਾਨੂੰ ਫਾਇਦਾ ਹੋ ਜਾਊਗਾ ਸੋ ਇਹ ਬਹੁਤ ਵੱਡਾ ਫਾਇਦਾ ਸਰਕਾਰ ਨੇ ਦਿੱਤਾ ਉਹਨਾਂ ਨੇ ਪੂਰਾ ਇੱਕ ਮੈਨੂੰ ਐਗਜ਼ਾਮਪਲ ਬਣਾ ਕੇ ਦਿੱਤਾ ਵੀ ਕਿੰਨਾ ਕਿ ਕੰਪਾਊਂਡਿੰਗ ਹੋ ਜਾਂਦਾ ਹੈ ਮਤਲਬ ਜਿੰਨੀ ਜਿੰਨਾ ਪ੍ਰਿੰਸੀਪਲ ਸੀ ਉਸ ਤੋਂ ਵੱਧ ਕੰਪਾਊਂਡ ਪਾ ਕੇ ਇੰਟਰਸਟ ਹੋ ਜਾਂਦਾ ਸੀਗਾ ਸੋ ਇਹ ਬੜਾ ਵੱਡਾ ਫਾਇਦਾ ਹੈ ਔਰ ਮੈਂ ਵਾਂਸ ਅਗੇਨ ਸਾਰੇ ਆਦਾ ਸ਼ੁਕਰਗੁਜ਼ਾਰ ਆ ਔਰ ਮੈਂ ਇੰਡਸਟਰੀ ਨੂੰ ਭਰੋਸਾ ਦੇਣਾ ਚਾਹੁੰਦਾ ਆਪਣੇ ਲੀਡਰਾਂ ਦੇ ਭਰੋਸੇ ਦੇ ਨਾਲ ਔਰ ਜੋ ਮੰਤਰੀ ਜੀ ਨੇ ਹੁਣੇ ਕੀ ਹੈ ਕਿ ਤੁਹਾਡੇ ਹੋਰ ਵੀ ਜਿਹੜੇ ਮੁੱਦੇ ਆ ਉਹ ਖੁੱਲ ਕੇ ਸਾਡੇ ਕੋਲ ਲਾਓ ਔਰ ਹੋਣਗੇ ਔਰ ਇੱਕ ਜੋ ਮੈਨੂੰ ਪਤਾ ਲੱਗਿਆ ਇੱਥੇ ਐਮ ਡੀ ਪੀ ਐਸ ਆਈ ਸੀ ਵੀ ਬੈਠੇ ਆ ਕਿ ਇੱਕ ਅਲੱਗ ਕਾਊਂਟਰ ਬਣੇਗਾ ਇਹਦੇ ਲਈ ਰਾਈਟ ਇੱਕ ਇੱਕ ਅਲੱਗ ਕਾਊਂਟਰ ਬਣੇਗਾ ਜੀ ਜਿੱਥੇ ਇੰਡਸਟਰੀਲਿਸਟ ਆਣਗੇ ਉਹਨਾਂ ਨੂੰ ਦੋ ਕਾਊਂਟਰ ਬਣਾ ਦੋ ਕਾਊਂਟਰ ਬਣਨਗੇ ਔਰ ਉਹਦੇ ਚ ਇਹ ਨਹੀਂ ਕਿ ਐਸ ਅਫਸਰ ਕੋਲ ਪਹਿਲਾਂ ਚਲੇ ਗਏ ਉਹਨੇ ਦੋ ਕਾਗਜ਼ ਮੰਗਾ ਲੇ ਉਹ ਜਦੋਂ ਦੋ ਲੈ ਜਾਓ ਦੋ ਹੋਰ ਕਾਗਜ਼ ਮੰਗਾ ਲੈ ਨਾ ਅਲੱਗ ਕਾਊਂਟਰ ਹੋਏਗਾ ਸਿੰਗਲ ਵਿੰਡੋ ਤਰੀਕੇ ਹੋਏਗਾ ਉਹ ਜਾਣਗੇ ਆਪਣੇ ਪੈਸੇ ਜਮ੍ਹਾਂ ਕਰਾਣਗੇ ਉਹਨਾਂ ਨੂੰ ਐਨਓਸੀ ਮਿਲ ਜੂ ਜਾਂ ਨੋ ਡਿਊ ਸertਿਫਿਕੇਟ ਮਿਲ ਜਾਏਗਾ ਥੈਂਕ ਯੂ ਜੀ ਥੈਂਕ ਯੂ ਬਸੰਤ ਨਾਲ ਕਿੰਨਾ ਕਰੈਵੀ ਨੂੰ ਆਏਗਾ ਜੀ ਮਾਨ ਲਾਇਆ ਹੈਗਾ ਦੇਖੋ ਗੱਲ ਇਹ ਹੈ ਦੇਖੋ ਇਹ ਆંકੜੇ ਨੇ ਜਿਹੜੇ ਤੁਹਾਨੂੰ ਵੀ ਕਿੰਨੀ ਅਮਾਉਂਟ ਵੇਵ ਆਫ ਹੈ ਇਹ ਤੁਹਾਨੂੰ ਸਾਡੇ ਡਿਪਾਰਟਮੈਂਟ ਤੋਂ ਮਿਲ ਜਾਣਗੇ ਬਟ ਅਸੀਂ ਤੁਹਾਨੂੰ ਇਹ ਕਹਿ ਰਹੇ ਆ ਜਿਹੜੀ ਡਿਮਾਂਡ ਸੀ ਇੰਡਸਟਰੀ ਦੀ ਬੜੀ ਲੌਂਗ ਟਰਮ ਦੀ ਡਿਮਾਂਡ ਸੀ 30 30 40 40 ਸਾਲ ਹੋ ਗਏ ਸੀ ਉਹਨਾਂ ਨੂੰ ਪਲਾਟ ਉਹਨਾਂ ਦੇ ਨਾਂ ਨਹੀਂ ਸੀ ਹੋਮ ਪਾਂਦੇ ਪਲਾਟ ਉਹ ਕਦੇ ਕਿਸੇ ਡਿਪਾਰਟਮੈਂਟ ਜਾਂਦੇ ਸੀ ਕਦੇ ਕਿਸੇ ਡਿਪਾਰਟਮੈਂਟ 'ਚ ਚੱਕਰ ਲੱਗ ਰਹੇ ਸੀ ਉਹਨਾਂ ਦੇ ਤੇ ਉਹ ਇੱਕ ਤਾਂ ਉਹ ਚੱਕਰਾਂ ਤੋਂ ਮੁਕਤ ਹੋ ਜਾਣਗੇ ਇੱਕ ਉਹ ਖੁਦ ਚਾਹੁੰਦੇ ਨੇ ਉਹ ਤਾਂ ਖੁਦ ਕਹਿੰਦੇ ਨੇ ਕਿ ਅਸੀਂ ਪੰਜਾਬ ਦੇ ਵਿੱਚ ਵਪਾਰ ਕਰਨਾ ਚਾਹੁੰਦੇ ਆਂ ਔਰ ਪੰਜਾਬ ਦੀ ਇੰਡਸਟਰੀ ਨੂੰ ਗਰੋਥ ਕਰਨਾ ਚਾਹੁੰਦੇ ਆਂ ਸੋ ਅੱਜ ਦੇ ਇਸ ਫੈਸਲੇ ਤੋਂ ਬਾਅਦ ਤਕਰੀਬਨ ਤਕਰੀਬਨ ਤੁਸੀਂ ਇਹ ਦੇਖ ਲਓ ਵੀ ਇਹ 14000 ਪਲੋਟ ਪਲੋਟਸ ਨੇ ਟੋਟਲ ਇਹਨਾਂ ਚੋਂ ਲਗਭਗ ਲਗਭਗ 4000 ਦੇ ਕਰੀਬ ਪਲੋਟਸ ਜਿਹੜੇ ਹੈਗੇ ਨੇ ਉਹਨਾਂ ਨੂੰ ਇਸ ਸਕੀਮ ਦਾ ਡਾਇਰੈਕਟ ਬੈਨੀਫਿਟ ਹੋਊਗਾ ਜਿਨ੍ਹਾਂ ਨੂੰ ਹਰ ਤਰ੍ਹਾਂ ਦੀ ਜਾਨੀ ਕਿ ਇਹ ਜਿਹੜੀ ਫੈਸਿਲਿਟੀ ਦਾ ਲਾਭ ਮਿਲੂਗਾ ਔਰ ਜਿਵੇਂ ਮੇਰੇ ਨਾਲ ਬੈਠੇ ਮੇਰੇ ਸਾਥੀ ਐਮਪੀ ਸਾਹਿਬ ਨੇ ਦੱਸਿਆ ਕਿ ਅਸੀਂ ਇਹਦੇ ਲਈ ਸਪੈਸ਼ਲ ਡੈਡੀਕੇਟਿਡ ਟੂ ਕਾਊਂਟਰਸ ਲਗਾਵਾਂਗੇ ਦੋ ਕਾਊਂਟਰ ਲੱਗਣਗੇ ਔਰ ਉਹਨਾਂ ਨੂੰ ਕਿਤੇ ਖੱਜਲ ਖਵਾਰੀ ਕਰਨ ਦੀ ਜ਼ਰੂਰਤ ਨਹੀਂ ਉਸ ਜਗ੍ਹਾ ਤੇ ਆਉਣ ਔਰ ਆਪਣੇ ਸਾਰੇ ਡਾਕੂਮੈਂਟਸ ਲੈ ਕੇ ਆਣ ਤੇ ਨਾਲ ਦੀ ਨਾਲ ਅਸੀ ਜਿਹੜਾ ਸਕੀਮ ਦਾ ਡਾਇਰੈਕਟ ਲਾਭਾ ਉਹਨਾਂ ਨੂੰ ਦੇ ਆ ਜੀ ਤਾਂ ਦੋਨੋਂ ਇਸਕੀਮ ਵਿੱਚ ਦੋਨੋਂ ਇਸਕੀਮ ਵਿੱਚ 4000 ਹੈ ਜਾਂ ਅਲੱਗ ਅਲੱਗ ਸਕੀਮ ਵਿੱਚ ਇਨਾਮ ਨਹੀਂ ਨਹੀਂ ਟੋਟਲ ਕਿਸੇ ਦਾ ਕੋਈ ਹੈ ਕਿਸੇ ਦਾ ਕੋਈ ਹੈ ਕਿਸੇ ਦਾ ਲੈਂਡ ਐਨਹਾਂਸਮੈਂਟ ਦਾ ਕੇਸ ਹੈ ਕਿਸੇ ਦਾ ਪ੍ਰਿੰਸੀਪਲ ਅਮਾਉਂਟ ਦਾ ਕੇਸ ਹੈ ਕਿਸੇ ਦੇ ਦੋਨੋਂ ਵੀ ਹੈ ਕਿਸੇ ਦੇ ਦੋਨੋਂ ਵੀ ਹੈਗੇ ਨੇ ਸੋ ਇਹ ਇਹ ਇੱਕ ਮਤਲਬ ਕਿ ਮਿਲਾ ਕੇ ਇਹ ਤਕਰੀਬਨ 4000 ਸਾਡੇ ਕੋਲ ਇਸ ਵੇਲੇ ਦਾ ਵੇਵ ਆਫ ਕਰ ਰਹੇ ਹੋ ਦੇਖੋ ਅਸੀਂ ਗੱਲ ਇਹ ਹੈ ਜਿਹੜੀ ਮੈਂ ਫੇਰ ਕਹਿ ਰਿਹਾ ਜਿਹੜਾ ਤੁਹਾਨੂੰ ਵੇਵ ਆਫ ਦਾ ਅਮਾਉਂਟ ਡੇਟਾ ਉਹ ਤੁਹਾਨੂੰ ਸਾਡੇ ਡਿਪਾਰਟਮੈਂਟ ਚੋਂ ਮਿਲ ਜੂਗਾ ਸਰ ਤੁਸੀਂ ਵਿਭਾਗ ਦੇ ਮੰਤਰੀ ਆ ਤੁਸੀਂ ਦੱਸ ਦਿਓ ਉਹਨਾਂ ਦੀ ਕਿੰਨਾ ਮਾਫ ਕਰ ਦੇ ਦੇਖੋ ਅਸੀਂ ਤੁਹਾਨੂੰ ਇਹਦੇ ਤੇ ਸਾਰੀ ਜਿਹੜੀ ਗੱਲ ਆ ਉਹ ਕਲੀਅਰ ਕਰ ਦੇਾਂਗੇ ਤੁਹਾਨੂੰ ਪ੍ਰੈਸ ਰਿਲੀਜ਼ ਦੇ ਵਿੱਚ ਅਸੀਂ ਉਹ ਤੁਹਾਨੂੰ ਦੇ ਦੇਾਂਗੇ ਵੀ ਕਿੰਨੀ ਅਮਾਉਂਟ ਹੈ ਜਿਹੜੀ ਅਸੀਂ ਇਹਦੇ ਚੋਂ ਵੇਵ ਆਫ ਕਰਦੇ ਨਾਲੇ ਮੰਤਰੀ ਛੋਟੇ ਕਰਨ ਦੇ ਵੀ ਗੱਲ ਸੀ ਛੋਟੇ ਕਰਕੇ ਉਹ ਜਿਹੜੀ ਨੈਕਸਟ ਸਾਡਾ ਫੇਜ਼ ਆਊਗਾ ਨਾ ਅਸੀਂ ਉਹਦੇ ਨੈਕਸਟ ਫੇਜ਼ ਦੇ ਵਿੱਚ ਇਹ ਸਾਰੀ ਜਿਹੜੀ ਕਲੱਬਿੰਗ ਔਰ ਡੀ ਕਲੱਬਿੰਗ ਦੀ ਜਿਹੜੀ ਹੈਗੀ ਹੈ ਇਹ ਇਹਦੇ ਤੇ ਹੀ ਵਰਕਆਊਟ ਕਰ ਰਹੇ ਹਾਂ ਬਹੁਤ ਜਲਦੀ ਜਲਦੀ ਤੁਸੀਂ ਦੇਖਿਓ ਅਸੀਂ ਪੰਜਾਬ ਦੀ ਇੰਡਸਟਰੀ ਨੂੰ ਪੰਜਾਬ ਦੇ ਸੰਨਤ ਨੂੰ ਕਿੱਥੇ ਤੱਕ ਲੈ ਕੇ ਜਾਵਾਂਗੇ ਔਰ ਪੰਜਾਬ ਦਾ ਸੰਨਤ ਪੰਜਾਬ ਦੀ ਜਿਹੜੀ ਉਦਯੋਗ ਨੀਤੀ ਹੋਊਗੀ ਮੈਂ ਦਾਅਵੇ ਨਾਲ ਕਹਿੰਦਾ ਪੰਜਾਬ ਦੀ ਉਦਯੋਗ ਨੀਤੀ ਨੂੰ ਬਾਕੀ ਸੂਬੇ ਕਾਪੀ ਕਰਿਆ ਕਰਨਗੇ। ਕੋਈ ਸੀਐਸਐਫ ਵੀ ਜਮਾਤ ਵਿੱਚ ਬੜਾ ਸਕੈਂਡਲ ਹੋਇ ਸੀਗੇ। ਪਲਾਟ ਰੱਖੇ ਸੀ ਅਫਸਰਾਂ ਨੇ ਲੋਕਾਂ ਨੂੰ ਦਿੱਤੇ ਸੀ ਆਪਣੇ ਚੇਤਿਆਂ ਨੂੰ ਤੇ ਗ੍ਰਿਫਤਾਰੀ ਵੀ ਬਹੁਈਆਂ ਸੀ। ਇਸਾ ਮੈਟਰ ਆਫ ਇਨਵੈਸਟੀਗੇਸ਼ਨ ਇਨਵੈਸਟੀਗੇਸ਼ਨ ਚੱਲਦੀ ਹੈ ਜੋ ਵੀ ਰਿਜ਼ਲਟ ਨਿਕਲੂਗਾ ਤੁਹਾਡੇ ਸਾਰਿਆਂ ਦੇ ਅੱਗੇ ਹੈ ਬੇਨਾਮੀ ਸੀਗੇ ਤੁਸੀਂ ਤੁਹਾਡੀ ਸਰਕਾਰ ਨੇ ਉਹ ਐਕਸਪੋਜ਼ ਕੀਤੇ ਸੀਗੇ ਬੇਨਾਮੀ ਪਲਾਟ ਸੀ ਉਹਨਾਂ ਦੀ ਆਕਸ਼ਨ ਵਗੈਰਾ ਕਰ ਬਿਲਕੁਲ ਦੇਖੋ ਜੀ ਜੋ ਵੀ ਇੱਕ ਪ੍ਰੋਸੈਸ ਹੈ ਡਿਊਲੀ ਪ੍ਰੋਸੈਸ ਹੈ ਜੋ ਵੀ ਪ੍ਰੋਸੈਸ ਹੈ ਪ੍ਰੋਸੈਸ ਨੂੰ ਅਡਾਪਟ ਕਰਦੇ ਹੋਏ ਜੋ ਜੋ ਚੀਜ਼ਾਂ ਸਮੇਂ-ਸਮੇਂ ਸਰ ਸਾਡੇ ਅਸੀਂ ਕਰਦੇ ਜਾਵਾਂਗੇ ਅਸੀਂ ਮੀਡੀਆ ਨੂੰ ਬਰੀਫ ਕਰਦੇ ਜਾਵਾਂਗੇ